ਅੱਜ ਫੇਰ ਮੌਕਾ ਮਿਲਿਆ ਢਾਬੇ ਵਾਲੇ ਵੈਦਾਂ ਦੇ ਨਾਲ ਗੱਲਬਾਤ ਕਰਨ ਦਾ। ਜਿਵੇਂ ਪਹਿਲਾਂ ਕਈ ਵੀਡੀਓ ਦੇ ਵਿੱਚ ਤੁਸੀਂ ਬਹੁਤ ਸਾਰੀ ਜਾਣਕਾਰੀ ਹਾਸਲ ਕੀਤੀ ਆਯੁਰਵੈਦਿਕ ਬਾਰੇ, ਉਸੇ ਤਰ੍ਹਾਂ ਹੀ ਅੱਜ ਫੇਰ ਗਗਨ ਦਵਾਖਾਨੇ ਤੇ ਮੈਂ ਪਹੁੰਚਿਆ, ਮੇਰੇ ਨਾਲ ਪਿੰਟੂ ਸੋਮਲ ਜੀ। ਬਹੁਤ ਮਹੱਤਵਪੂਰਨ ਜਾਣਕਾਰੀ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ ਗਠੀਏ ਤੇ। ਸੋਮਲ ਜੀ, ਸਵਾਗਤ ਹੈ ਤੁਹਾਡਾ ਜੀ।
ਸਵਾਗਤ ਹੈ, ਧੰਨਵਾਦ ਤੁਹਾਡਾ ਜਟਾਣਾ ਸਾਹਿਬ।
ਹਾਂਜੀ, ਗਠੀਆ ਪਹਿਲਾਂ ਤਾਂ ਕਿਹਨੂੰ ਕਹਿੰਦੇ ਨੇ ਜੀ? ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਜਿਨ੍ਹਾਂ ਦੇ ਨਾਲ ਬੀਤੀ ਹੁੰਦੀ ਹੈ ਉਹਨਾਂ ਨੂੰ ਪਤਾ ਹੁੰਦਾ, ਪਰੰਤੂ ਜਿਨ੍ਹਾਂ ਨੂੰ ਨਹੀਂ ਪਤਾ ਗਠੀਆ ਦੀਆਂ ਕੀ ਅਲਾਮਤਾਂ ਨੇ, ਕੀ ਹੋ ਜਾਂਦਾ ਗਠੀਆ ਹੋਣ ਦੇ ਨਾਲ?
ਗਠੀਏ ਦੀ ਸ਼ੁਰੂਆਤ ਜਟਾਣਾ ਸਾਹਿਬ ਹੁੰਦੀ ਹੈ ਯੂਰਿਕ ਐਸਿਡ ਤੋਂ।
ਜੀ।
ਯੂਰਿਕ ਐਸਿਡ ਮਤਲਬ ਪੰਜਾਬੀ 'ਚ ਤੁਹਾਨੂੰ ਮੈਂ ਸਮਝਾਵਾਂ, ਜਦੋਂ ਆਪਣਾ ਖੂਨ ਆ ਜਿਹੜਾ ਇਹ ਤੇਜ਼ਾਬੀ ਹੋ ਜਾਂਦਾ ਤੇ ਉੱਥੋਂ ਸ਼ੁਰੂਆਤ ਹੁੰਦੀ ਹੈ ਗਠੀਏ ਦੀ।
ਹੂੰ ਹੂੰ ਜੀ ਜੀ।
ਤੇ ਗਠੀਏ ਦੀ ਮਤਲਬ ਆਪਣੇ ਜੋੜਾਂ ਦੇ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ, ਜਿੰਨੇ ਵੀ ਜੁਆਇੰਟ ਨੇ ਆਪਣੇ ਬਾਡੀ ਦੇ ਸਾਰਿਆਂ ਦੇ ਵਿੱਚ, ਉਂਗਲਾਂ ਦੇ ਵਿੱਚ ਇਹ ਮਤਲਬ ਜੰਮਣ ਲੱਗ ਜਾਂਦਾ, ਸੋਜਾ ਆਉਣ ਲੱਗ ਜਾਂਦਾ ਤੇ ਦਰਦ ਰਹਿੰਦਾ ਜੀ ਬਹੁਤ ਭਿਆਨਕ।
ਵੀ ਜੁਆਇੰਟ ਨੇ ਜੀ। ਹੂੰ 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 ਸ਼ੁਰੂਆਤੀ ਦੌਰ ਦੇ ਵਿੱਚ ਕੀ ਪ੍ਰਭਾਵ ਕਰਦਾ ਹੈ ਕੀ ਬੋਡੀ ਤੇ?
ਮੈਂ ਤੁਹਾਨੂੰ ਇਹੀ ਦੱਸ ਰਿਹਾ ਨਾ, ਜਦੋਂ ਯੂਰਿਕ ਐਸਿਡ ਵੱਧਦਾ ਤਾਂ ਆਪਣੇ ਜੋੜਾਂ 'ਚ ਦਰਦ ਰਹਿਣ ਲੱਗ ਜਾਂਦਾ ਜੀ, ਸੋਜਾ ਆਉਣ ਲੱਗ ਜਾਂਦਾ।
ਹਾਂਜੀ ਜੀ। ਹੂੰ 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 ਅੱਛਾ।
ਇਹ ਸ਼ੁਰੂਆਤ ਹੁੰਦੀ ਹੈ ਇੱਥੋਂ ਯੂਰਿਕ ਐਸਿਡ ਦੀ ਜੀ।
ਹੂੰ
ਤੇ ਇਹਦੇ 'ਚ ਕਈ ਯੋਗ ਆਸਣ ਵੀ ਹੈਗੇ ਆ ਜੀ ਜਿਹਨੂੰ ਆਪਾਂ ਕਰ ਸਕਦੇ ਹਾਂ, ਜਿਵੇਂ ਹਲ ਆਸਣ ਹੈ, ਪਦਮ ਆਸਣ ਹੈ ਤੇ ਭੁਜੰਗ ਆਸਣ ਹੈ।
ਹੂੰ ਅੱਛਾ ਜੀ। ਹੂੰ ਅੱਛਾ ਜੀ।
ਇਹ ਦੋ ਤਿੰਨ ਆਸਣ ਹੈਗੇ ਆ ਜਿਹੜੇ ਇਹਦੇ ਵਿੱਚ ਬਹੁਤ ਲਾਹੇਵੰਦ ਹੁੰਦੇ ਆ ਜੀ।
ਹੂੰ ਆਸਣ ਦੇ ਨਾਲ ਨਾਲ ਦਵਾਈ ਵੀ ਲੈਣੀ ਬੜੀ ਜ਼ਰੂਰੀ ਹੈ ਨਾ।
ਜੀ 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 ਦਵਾਈਆਂ ਵੀ, ਦਵਾਈਆਂ ਤਕਰੀਬਨ ਆਪਣੇ ਘਰੇ ਹੁੰਦੀਆਂ ਜੀ ਕਾਫੀ ਤਾਂ ਇਹਦੇ ਨਾਲ ਰਿਲੇਟਡ ਹੈ ਨਾ।
ਹੂੰ ਜੀ। ਹਾਂ, ਕੀ ਜੇ ਘਰ ਇਲਾਜ ਕਰ ਸਕਦਾ ਹੋਵੇ ਬੰਦਾ ਤਾਂ ਕੀ ਘਰੇਲੂ ਨੁਸਖਾ ਦੱਸ ਸਕਦੇ ਹੋ ਦਰਸ਼ਕਾਂ ਨੂੰ?
ਜੀ ਜੀ ਇਹ ਜਿਵੇਂ ਮਤਲਬ ਜੋੜਾਂ 'ਚ ਦਰਦ ਹੈ, ਤੁਸੀਂ ਰਿੰਡ ਦਾ ਤੇਲ ਲਾਓ ਉਹਨਾਂ ਜੋੜਾਂ ਦੇ ਉੱਤੇ, ਜਾਂ ਅਦਰਕ ਨੂੰ ਕੁੱਟ ਕੇ ਅਦਰਕ ਦਾ ਲੇਪ ਲਾਓ ਜਿੱਥੇ ਜੋੜਾਂ 'ਚ ਦਰਦ ਹੈ।
ਹੂੰ ਹੂੰ ਜੀ। ਹੂੰ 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 ਅੱਛਾ ਜੀ। ਹੂੰ
ਤੇ ਇਹਦੇ 'ਚ ਬਾਸੀ ਖਾਣਾ ਜਿਹੜਾ ਲੋਕ ਖਾਂਦੇ ਆ ਆਪਣਾ ਫਰਿੱਜ ਦੇ ਵਿੱਚ ਰੱਖ ਦਿੰਦੇ ਆ, ਉਹਨਾਂ ਤੋਂ ਪਰਹੇਜ਼।
ਅੱਛਾ, ਉਹਨਾਂ ਤੋਂ ਪਰਹੇਜ਼ ਵੀ ਕਰਨਾ ਪੈਣਾ।
ਜੀ ਜੀ ਤੇ ਫਾਈਬਰ ਭਰਪੂਰ ਖਾਣਾ ਜ਼ਰੂਰੀ ਹੈ ਜਿਹਦੇ 'ਚ ਫਾਈਬਰ ਹੁੰਦਾ।
ਓਕੇ। ਹੂੰ ਹੂੰ
ਜਿਵੇਂ ਆਪਾਂ ਆਟਾ ਛਾਣ ਦਿੰਦੇ ਹਾਂ ਨਾ, ਆਟੇ ਦਾ ਬੂਰਾ ਬਚ ਜਾਂਦਾ, ਹੁਣ ਤਾਂ ਉਹ ਆਟੇ ਦੇ ਬੂਰੇ ਤੋਂ ਵੀ ਕਈ ਮਤਲਬ ਚੀਜ਼ਾਂ ਬਣਦੀਆਂ ਖਾਣ ਯੋਗ, ਤੇ ਉਹ ਫਾਈਬਰ ਭਰਪੂਰ ਹੁੰਦਾ ਉਹ।
ਜੀ। ਹਾਂ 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 ਬਿਲਕੁਲ, ਬਹੁਤ ਮਹੱਤਵਪੂਰਨ ਜਾਣਕਾਰੀ ਪਿੰਟੂ ਸੋਮਲ ਜੀ ਨੇ ਤੁਹਾਨੂੰ ਮੁਫਤ ਦੇ ਵਿੱਚ ਦਿੱਤੀ ਆ। ਆਪਾਂ ਕੀ ਕਰਦੇ ਆ ਰੋਜ਼ ਆਮ ਤੌਰ ਤੇ ਘਰਾਂ 'ਚ ਸੁਆਣੀਆਂ ਨੇ ਜਿਹੜੀਆਂ, ਉਹ ਆਟਾ ਛਾਨਣ ਤੋਂ ਪਹਿਲਾਂ ਜਿਹੜਾ ਉਹਦਾ ਵੇਸਟੇਜ ਮਟੀਰੀਅਲ ਕਹਿ ਦਿੰਦੇ ਆ, ਪਰ ਉਹ ਬਹੁਤ ਲਾਹੇਵੰਦ ਆ। ਇੱਕ ਰਾਮਬਾਣ ਚੀਜ਼ ਆ ਬੂਰਾ ਜਿਹੜਾ, ਉਹਨੂੰ ਕਦੇ ਵੀ ਸੁੱਟਣਾ ਨਹੀਂ, ਉਹਦੀ ਵਰਤੋਂ ਕਰਨੀ ਆ ਰੋਟੀ ਵੇਲੇ।
ਜੀ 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 ਬਿਲਕੁਲ ਬਿਲਕੁਲ।
ਹਾਂਜੀ
ਤੇ ਜਿਹੜਾ ਆਪਣਾ ਸਰੀਰ ਹੈ, ਮਨੁੱਖੀ ਸਰੀਰ ਹੈ, ਇਹ ਆਯੁਰਵੇਦ ਦੇ ਇਹਦੇ ਵਿੱਚ ਆਉਣੀ ਹੈ ਜੀ।
ਜੀ,
ਦੇਖੋ ਤੁਹਾਨੂੰ ਮੈਂ ਬੋਲ ਕੇ ਦੱਸਦਾ, ਸਮ ਦੋਸ਼ਾ, ਸਮ ਅਗਨਿਸ਼ਚਾ, ਸਮ ਧਾਤੂ ਮਲਕ੍ਰਿਆ।
ਹਾਂਜੀ ਜੀ, ਹੂੰ ਅੱਛਾ ਜੀ।
ਵੀ ਜਿਹਦੇ ਤਿੰਨੇ ਵਾਤ ਪਿੱਤ ਕਫ ਇਹ ਸਹੀ ਨੇ, ਸਮ ਅਗਨਿਸ਼ਚਾ ਜਿਹਦੇ ਜਠਰ ਅਗਨੀ ਮਤਲਬ ਭੁੱਖ ਜਿਹਨੂੰ ਸਹੀ ਲੱਗਦੀ ਹੈ, ਤੇ ਸੱਤੇ ਧਾਤੂਆਂ ਜਿਹੜੀਆਂ ਆਪਣੇ ਬਾਡੀ ਬਣਾਉਂਦੀ ਹੈ, ਲੀਵਰ ਬਣਾਉਂਦਾ ਆਪ ਨੂੰ, ਤੇ ਜਿਹਦਾ ਜਿਹੜਾ ਮਲ ਤਿਆਗ ਕਰਦੇ ਆ, ਜਿਹਨੂੰ ਇਹ ਇਹਨਾਂ 'ਚ ਕੋਈ ਵੀ ਅਲਾਮਤ ਨਹੀਂ ਹੈਗੀ, ਠੀਕ ਉਹ ਬੰਦੇ ਦੀ ਬਾਡੀ ਬਿਲਕੁਲ ਤੰਦਰੁਸਤ ਹੈ, ਬਿਲਕੁਲ ਉਹ ਨਿਰੋਗ ਆ ਜੀ।
ਹੂੰ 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 ਜੀ। ਇਹਦਾ ਇਲਾਜ ਵੀ ਦੱਸ ਦਿਓ ਦਰਸ਼ਕਾਂ ਨੂੰ।
ਇਹਦੇ ਬਚਣ ਦਾ ਇਹਦੀ ਇੱਕ ਤਾਂ ਆਪਾਂ ਸਰੀਰਕ ਹਲਕੀ ਫੁਲਕੀ ਕਸਰਤ ਜ਼ਰੂਰ ਕਰੀਏ, ਪਾਣੀ ਦੀ ਮਾਤਰਾ ਵੱਧ ਕੰਜਪਸ਼ਨ ਕਰੀਏ ਤੇ ਯੋਗ ਆਸਣ ਜਿਹੜੇ ਤੁਹਾਨੂੰ ਮੈਂ ਦੱਸਿਆ, ਯੋਗ ਆਸਣ ਕਰੀਏ ਤੇ ਬੇਹਾ ਭੋਜਨ, ਬਾਸੀ ਭੋਜਨ ਜਿਹਨੂੰ ਕਹਿੰਦੇ ਆ, ਉਹ ਨਾ ਖਾਈਏ ਆਪਾਂ ਜੀ।
ਹੂੰ ਹੂੰ ਜੀ। ਯੋਗ ਆਸਣ ਦੱਸੇ ਨੇ।
ਤੇ ਜਿਹੜੇ ਚੀਜ਼ਾਂ ਨਾਲ ਯੂਰਿਕ ਐਸਿਡ ਵੱਧਦਾ, ਉਹ ਚੀਜ਼ਾਂ ਘੱਟ ਖਾਧੀਆਂ ਜਾਣ ਜਾਂ ਨਾ ਹੀ ਖਾਧੀਆਂ ਜਾਣ। ਜਿਵੇਂ ਖੱਟੀਆਂ ਚੀਜ਼ਾਂ ਹੁੰਦੀਆਂ ਨਾ, ਖੱਟੀਆਂ ਚੀਜ਼ਾਂ ਜਾਂ ਖੱਟੇ ਫਲ ਫਲ ਫਰੂਟ ਨੇ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਗਠੀਏ ਤੋਂ ਬਹੁਤ ਹੱਦ ਤੱਕ ਆਪਾਂ ਬਚ ਸਕਦੇ ਹਾਂ।
ਤੇ ਆਯੁਰਵੈਦਿਕ ਦੇ ਵਿੱਚ ਇਲਾਜ ਆ ਜਿਹੜਾ ਤੁਹਾਡੇ ਕੋਲ ਜੜੀਆਂ ਬੂਟੀਆਂ ਦੇ ਨਾਲ ਹੁੰਦਾ ਜਾਂ ਕਿਹੜੀ ਦਵਾਈ ਦੇ ਨਾਲ ਇਲਾਜ ਕਰਦੇ ਹੋ?
ਬਿਲਕੁਲ ਬਿਲਕੁਲ, ਸਾਡਾ ਆਹ ਜੜੀਆਂ ਬੂਟਿਆਂ ਤੋਂ ਤਿਆਰ ਸਾਡਾ ਆਪਣਾ ਇਹ ਗਠੀਏ ਤੋਂ ਬਣਾਇਆ ਹੋਇਆ ਸਾਡਾ ਪਾਊਡਰ ਹੈ ਜੀ ਇਹ।
ਜੀ।
ਇਹ ਸਵੇਰ ਸ਼ਾਮ ਤਿੰਨ ਤਿੰਨ ਗ੍ਰਾਮ, ਤਿੰਨ ਗ੍ਰਾਮ ਸਵੇਰੇ ਤੇ ਤਿੰਨ ਗ੍ਰਾਮ ਸ਼ਾਮ ਨੂੰ, ਇੱਕ ਮਹੀਨੇ ਦੇ ਵਿੱਚ ਰਿਜ਼ਲਟ ਆ ਜਾਊਗਾ ਜੀ। ਵੈਸੇ ਇਹਦਾ ਕੋਰਸ ਹੈਗਾ ਪੂਰਾ ਤਿੰਨ ਮਹੀਨੇ ਦਾ, ਪਰ ਜਿਹੜਾ ਬੰਦਾ ਇੱਕ ਮਹੀਨੇ ਦੇ ਵਿੱਚ ਉਹਨੂੰ ਪਤਾ ਲੱਗ ਜਾਊਗਾ ਵੀ ਮੈਂ ਗਠੀਏ ਤੇ ਬਹੁਤ ਜ਼ਿਆਦਾ ਰਾਹਤ ਮਿਲ
ਅੱਛਾ ਸੋਮਲ ਸਾਹਿਬ, ਇੱਕ ਇੰਪੋਰਟੈਂਟ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ। ਬੰਦਾ ਤੁਹਾਡੇ ਕੋਲ ਆ ਗਿਆ ਵੀ ਉਹਦੇ ਜੋੜਾਂ 'ਚ ਦਰਦ ਹੁੰਦਾ, ਪਰੰਤੂ ਉਹਦੀ ਪਹਿਲਾਂ ਰਿਪੋਰਟ ਵੀ ਕਰਵਾਉਂਦੇ ਹੋ, ਫਿਰ ਗਠੀਆ ਦੇਖਦੇ ਹੋ?
ਦੇਖੋ, ਰਿਪੋਰਟ ਤਾਂ ਅਸੀਂ ਦੇਖ ਵੀ ਲੈਂਦੇ ਹਾਂ, ਪਰ ਨਬਜ਼ ਤੋਂ ਹੀ ਪਤਾ ਲੱਗ ਜਾਂਦਾ ਜੀ।
ਓਕੇ।
ਜਦੋਂ ਆਪਾਂ ਇਹ ਵਾਤ ਰੋਗ ਚ ਆਉਂਦਾ ਜਿਹੜਾ ਗਠੀਆ ਵਾਤ ਰੋਗ ਚ ਆਉਂਦਾ, ਵਾਤ ਪਿੱਤ ਕਫ ਤਿੰਨ ਆਪਣੇ ਅਲਾਮਤਾਂ ਨੇ, ਜਿਹਦੇ ਤਿੰਨੇ ਇਹ ਬਰਾਬਰ ਹੈ ਉਹਨੂੰ ਤਾਂ ਕੋਈ ਪ੍ਰੋਬਲਮ ਹੈ ਹੀ ਨਹੀਂ।
ਜੀ, ਅੱਛਾ।
ਔਰ ਨਬਜ਼ ਦੱਸ ਦਿੰਦੀ ਹੈ ਵੀ ਇਹਨੂੰ ਵਾਤ ਰੋਗ ਹੈ, ਕਫ ਰੋਗ ਹੈ ਜਾਂ ਪਿੱਤ ਰੋਗ ਹੈ, ਉੱਥੋਂ ਸਾਨੂੰ ਪਛਾਣ ਹੋ ਜਾਂਦੀ ਹੈ ਤੇ ਉਹਦੇ ਆਧਾਰ ਤੇ ਮੈਂ ਕੀ ਜਿੰਨੇ ਵੀ ਆਯੁਰਵੇਦ ਦਾ ਸਿਧਾਂਤ ਹੈ ਇਹ, ਇਹ ਉੱਥੋਂ ਹੀ ਫਿਰ ਟ੍ਰੀਟਮੈਂਟ ਹੁੰਦਾ ਜੀ ਇਹਨਾਂ ਦਾ।
ਬਿਲਕੁਲ ਬਿਲਕੁਲ। ਸੋ ਧੰਨਵਾਦ ਜੀ, ਸਾਨੂੰ ਪਿੰਟੂ ਸੋਮਲ ਜੀ ਨੇ ਸਮਾਂ ਦਿੱਤਾ ਮੈਡਮ, ਔਰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਜਿਹੜੀ ਤੁਹਾਡੇ ਨਾਲ ਬਿਲਕੁਲ ਮੁਫਤ ਦੇ ਵਿੱਚ, ਕੋਈ ਤੁਹਾਡਾ ਪੈਸਾ ਨਹੀਂ ਲੱਗਿਆ। ਤੁਸੀਂ ਘਰ ਵੀ ਘਰੇਲੂ ਨੁਸਖੇ ਨੇ ਜਿਹੜੇ ਅਪਣਾਉਣਾ ਸ਼ੁਰੂ ਕਰੋ ਆਪਣੀ ਰਸੋਈ ਦੇ ਵਿੱਚੋਂ, ਔਰ ਗਗਨ ਦਵਾਖਾਨੇ ਦੇ ਨਾਲ ਜੁੜੇ ਰਹੋ। ਇਹਨਾਂ ਦੇ ਮੋਬਾਈਲ ਨੰਬਰ ਦੇ ਉੱਤੇ ਕਿਸੇ ਵੀ ਵਕਤ ਤੁਸੀਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਦਿਨ ਵੇਲੇ ਸੰਪਰਕ ਕਰ ਸਕਦੇ ਹੋ। ਧੰਨਵਾਦ।